ਅਸੀਂ ਇਕੱਠੇ ਹੀ ਪਹਿਲੇ ਤੇ ਪੜਦੇ ਹੁੰਦੇ ਸੀ ਠੀਕ ਆ ਜੇ ਇਕੱਠੇ ਪੜਦੇ ਪੜਦੇ ਚਲੋ ਸਾਡਾ ਫੇਅਰ ਹੋ ਗਿਆ ਮੁੜ ਕੇ ਹੌਲੀ ਹੌਲੀ ਅਸੀਂ ਦੋਵਾਂ ਨੇ ਆਪਣੇ ਪਰਿਵਾਰਾਂ ਨੂੰ ਮਨਾਇਆ ਜੀ ਮੈਰਿਜ ਕਰ ਲਈ ਦੋ ਤਿੰਨ ਮਹੀਨੇ ਬਾਅਦ ਰੁਕਣ ਮੈਂ ਮਤਲਬ ਕਿ ਮੈਰਿਜ ਤੋਂ ਬਾਅਦ ਮੇਰੇ ਕੋਲ ਰੁਕੀ ਹੋ ਰੁਕਣ ਤੋਂ ਬਾਅਦ ਉਹ ਕੈਨੇਡਾ ਮਤਲਬ ਕਿ ਚਲੀ ਗਈ ਸਾਡਾ ਪਲਾਨ ਹੋਇਆ ਕਿ ਚਲ ਤੂੰ ਚਲੇ ਜਾ ਕੋਈ ਗੱਲ ਨਹੀਂ ਜਾ ਕੇ ਮੈਨੂੰ ਕਹਿੰਦੀ ਵੀ ਬੁਲਾ ਲੂੰਗੀ ਮੈਂ ਤੈਨੂੰ ਇੱਕ ਸਾਲ ਬਾਅਦ ਫਿਰ ਵਾਪਸ ਮਤਲਬ ਕਿ ਇੰਡੀਆ ਆਈ ਠੀਕ ਆ ਜੀ ਜਦੋਂ ਆਏ ਫਿਰ ਵਾਪਸ ਗਈ ਉਹ ਸਰ ਉਹ ਜਾ ਕੇ ਕੀ ਹੋਇਆ ਵੀ ਚਲੋ ਪ੍ਰੈਗਨੈਂਟ ਹੋ ਗਈ ਉਥੇ ਮੰਮੀ ਮੰਮੀ ਵੀ ਤੇ ਇੱਕ ਦੀ ਭੂਆ ਸਰ ਉਹ ਵੀ ਕੈਨੇਡਾ ਦੇ ਰਹਿੰਦੇ ਆ ਇਹਨਾਂ ਦੋਨਾਂ ਨੇ ਜਾ ਕੇ ਤੇ ਪਤਾ ਨਹੀਂ ਇਹਨਾਂ ਨੇ ਕੀ ਉਹਨੂੰ ਕੀ ਉਹਦੇ ਕਿਹਾ ਉਹਦਾ ਅਬੋਰਸ਼ਨ ਕਰਾ ਦਿੱਤਾ ਆਪਣੇ ਚਾਂਸੇ ਚ ਲਿਆ ਵੀ ਅਸੀਂ ਇਹ ਕਾ ਪੇਪਰ ਇਥੋਂ ਇੰਡੀਆ ਤੋਂ ਨਹੀਂ ਅਪਲਾਈ ਕਰਨੇ ਐਰ ਕਹੀਂ ਕੈਨੇਡਾ ਤੋਂ ਅਪਲਾਈ ਕਰਨੇ ਆ ਇਹ ਮੈਨੂੰ ਫਿਰ ਵੀ ਫਿਰ ਲਾ ਲਾਉਂਦੀ ਰਹੀ ਅਜੇ ਨਹੀਂ ਆਇਆ ਅਜੇ ਨਹੀਂ ਆਇਆ ਉਹ ਪੈਂਡਿੰਗ ਜੀ ਦੇਈ ਜਾਂਦੇ ਆ ਪੈਂਡ ਜੀ ਦੇਈ ਜਾਂਦੇ ਆ ਉਸ ਤੋਂ ਬਾਅਦ ਸਿਰਫ ਇਹ ਨੇ ਮੈਨੂੰ ਬਿਲਕੁਲ ਹੀ ਚਾਰ ਸਵੇਰਿਆਂ ਬਲੌਕ ਕਰ ਦੋ ਨਾ ਕਰ ਆਜਮੀ ਤੇ ਪਿੱਤੂ ਕੋਈ ਉਹ ਨਹੀਂ ਕਰਦੀ ਕਰ ਤੇ ਸਹੀ ਇਹਦਾ ਕੁਛ ਨਾ ਕੁਛ ਹੁਣ ਇਹ ਕਹਿੰਦੀ ਵੀ ਮੇਰਾ ਕੋਈ ਲਿੰਕ ਨਹੀਂ ਤੁਹਾਡੇ ਨਾਲ ਹੈਗਾ ਤੇ ਮੈਂ ਫਿਰ ਹੌਲੀ ਲਈ ਇਦਾਂ ਆਪਣੇ ਫਰੈਂਡਾਂ ਨੂੰ ਕਿਹਾ ਵੀ ਇਦਾਂ ਪਤਾ ਕਰੋ ਯਾਰ ਉਹ ਕਹਿੰਦੇ ਉਹਨਾਂ ਨੇ ਪਤਾ ਜਦੋਂ ਕੀਤਾ ਉਹ ਕਹਿੰਦੇ ਵੀ ਯਾਰ ਉਹ ਤੂੰ ਉੱਤੇ ਕਿਹੜੇ ਚੱਕਰ ਚ ਤੁਰਿਆ ਫਿਰਦਾ ਮੈਂ ਇਸੇ ਚੱਕਰ ਦੇ ਵਿੱਚ ਆਪਣੀ ਪੈੜੀ ਵੀ ਵੇਚ ਚੁੱਕਾ ਠੀਕ ਆ ਪਹਿਲਾ ਮੈਂ ਲਿਮਿਟ ਬਣਾ ਆਪਣਾ ਕਿ ਇਹਦੀ ਫੀਸ ਪੇ ਕਰਦਾ ਰਿਹਾ ਮੁੜ ਕੇ ਮੈਂ ਉਹ ਲਿਮਿਟ ਮੇਰੀ ਏਡੀ ਵੱਡੀ ਸੀ 15 ਲੱਖ ਦੀ ਉਹ ਤਰਦੀ ਨਹੀਂ ਸੀ ਉਹ ਉਹਨੂੰ ਲਿਮਿਟ ਨੂੰ ਲਾਉਣ ਦੇ ਲਈ ਪੈਲੀ ਵੇਚੀ ਅਸੀਂ ਇਨਸਾਫ ਹੀ ਮੰਗਦੇ ਆ ਜੀ ਜੋ ਸਾਡਾ ਲੱਗਾ ਲੈਣਾ ਸਾਨੂੰ ਸਾਡਾ ਦੇ ਦੇ ਜੋ ਮੁੰਡੇ ਦੀ ਜ਼ਿੰਦਗੀ ਦਾ ਬਰਬਾਦ ਕੀਤੀ ਉਹਦਾ ਹਰਜਾਨਾ ਭਰ ਦਵੇ ਸਾਨੂੰ ਇਹ ਮੇਰੇ ਨਾਲ ਇੱਕ ਬਹੁਤ ਵੱਡਾ ਮ ਗੇਮ ਮੇ ਗੇਮ ਹੋਈ ਆ ਜੋ ਕਿ ਕਮਾਨ ਤੋਂ ਰਹਿਣ ਵਾਲੇ ਹੀ ਮੇਰੀ ਵਾਈਫ ਹੀ ਆ ਠੀਕ ਆ ਰਾਜਮੀਤ ਕੌਰ ਠੀਕ ਆ ਉਹਨਾਂ ਦੀ ਮਾਂ ਪਿਤਾ ਦਾ ਨਾਮ ਉਹਨਾਂ ਦੇ ਅਮਰੀਕ ਸਿੰਘ ਜੇ ਮੰਮੀ ਦਾ ਨਾਮ ਦੇ ਬਲਵਿੰਦਰ ਕੌਰ ਆ ਠੀਕ ਆ ਜੀ ਅਸੀਂ ਇਕੱਠੇ ਪਹਿਲੇ ਤੇ ਪੜਦੇ ਹੁੰਦੇ ਸੀ ਠੀਕ ਆ ਜੀ ਇਕੱਠੇ ਪੜਦੇ ਪੜਦੇ ਆ ਚਲੋ ਸਾਡਾ ਫੇਅਰ ਹੋ ਗਿਆ ਮੁੜ ਕੇ ਹੌਲੀ ਹੌਲੀ ਅਸੀਂ ਦੋਵਾਂ ਨੇ ਆਪਣੇ ਪਰਿਵਾਰਾਂ ਨੂੰ ਮਨਾਇਆ ਜੀ ਮੈਰਿਜ ਕਰ ਲਈ ਮੈਰਿਜ ਕਰਨ ਤੋਂ ਬਾਅਦ ਸਰ ਫਿਰ ਦੁਬਾਰਾ ਕੀ ਹੋਇਆ ਵੀ ਦੋ ਤਿੰਨ ਮਹੀਨੇ ਬਾਅਦ ਰੁਕਣ ਮੈਂ ਮਤਲਬ ਕਿ ਮੈਰਿਜ ਤੋਂ ਬਾਅਦ ਮੇਰੇ ਕੋ ਰੁਕੀ ਹੋ ਰੁਕਣ ਤੋਂ ਬਾਅਦ ਉਹ ਕੈਨੇਡਾ ਮਤਲਬ ਕਿ ਚਲੀ ਗਈ ਸਾਡਾ ਪਲਾਨ ਹੋਇਆ ਵੀ ਚਲ ਤੂੰ ਚਲੇ ਜਾ ਕੋਈ ਗੱਲ ਨਹੀਂ ਜਾ ਕੇ ਮੈਨੂੰ ਕਹਿੰਦੀ ਵੀ ਬਲਾ ਲੂੰਗੀ ਮੈਂ ਤੈਨੂੰ ਠੀਕ ਮੈਂ ਕਹਿੰਦੀ ਓਕੇ ਚਲੋ ਮੈਂ ਜਾ ਉਹ ਚਲੀ ਗਈ ਜਦੋਂ ਸਰ ਮੈਂ ਉਹਦੀਆਂ ਬਾਅਦ ਚ ਫਿਰ ਸੰਗਸਾਂ ਵਿੱਚ ਪੇ ਕੀਤੀਆਂ ਦੋ ਤਿੰਨ ਵਾਰੀ ਮੇਰਾ ਅਪਲਾਈ ਵੀ ਕੀਤਾ ਠੀਕ ਹੈ ਜੀ ਉਹ ਅਪਲਾਈ ਵੀ ਪਤਾ ਨਹੀਂ ਕਿਸੇ ਪੇਪਰ ਦੇ ਸਹੀ ਨਹੀਂ ਮੈਨੂੰ ਕੋਈ ਭੇਜਦੀ ਰੇ ਉਹਦੇ ਕਰਕੇ ਮੇਰਾ ਰਿਫਿਊਜ਼ ਵੀ ਲੱਗਦਾ ਰਿਹਾ ਠੀਕ ਹੈ ਜੀ ਰਿਫਿਊਜ਼ ਲੈਟਰ ਵੀ ਹੈਗੀਆਂ ਮੇਤੋਂ ਪੀਆਂ ਉਹ ਮੈਂ ਤੁਹਾਨੂੰ ਦੇ ਦਵਾਂਗਾ ਠੀਕ ਹੈ ਜੀ ਰਿਫਿਊਜ਼ ਨ ਵੀ ਲੱਗਦਾ ਗਿਆ ਇਹ ਕੀ ਹੋਇਆ ਵੀ ਹੌਲੀ ਕਾ ਇਦਾਂ ਕਰਦਾ ਕਰਦੇ ਲਾਰਿਆਂ ਦੇ ਵਿੱਚ ਲਾ ਠੀਕ ਹੈ ਜੀ ਜੋ ਉਹ ਹਾਂ ਜੀ 1 ਸਾਲ ਬਾਅਦ ਫਿਰ ਇਹ ਵਾਪਸ ਮਤਲਬ ਇੰਡੀਆ ਆਈ ਠੀਕ ਹੈ ਜੀ ਜਦੋਂ ਆਈ ਫਿਰ ਵਾਪਸ ਗਈ ਉਹ ਸਰ ਉਹ ਜਾ ਕੇ ਕੀ ਹੋਇਆ ਵੀ ਚਲੋ ਪ੍ਰੈਗਨੈਂਟ ਹੋ ਗਈ ਉੱਥੋਂ ਜਾਣ ਤੋਂ ਬਾਅਦ ਸਰ ਉਹਦੇ ਨਾਲ ਉਥੇ ਮੰਮੀ ਵੀ ਤੇ ਇੱਕ ਦੀ ਭੂਆ ਸਰ ਕੋ ਵੀ ਕੈਨੇਡਾ ਹੀ ਰਹਿੰਦੇ ਆ ਜਦੋਂ ਵਾਪਸ ਗਈ ਉੱਥੇ ਉਹ ਇਹਨਾਂ ਦੋਨਾਂ ਨੂੰ ਜਾ ਕੇ ਤੇ ਪਤਾ ਨਹੀਂ ਇਹਨਾਂ ਨੇ ਕੀ ਉਹਨੂੰ ਕੀ ਉਹਦੇ ਕਿਹਾ ਸੀ ਤੇ ਉਹਦਾ ਮੋਸ਼ਨ ਕਰਾਤਾ ਠੀਕ ਹੈ ਦੇਖੋ ਜੀ ਮੈਂ ਇੱਥੋਂ ਤੱਕ ਵੀ ਇਹਨੇ ਮੈਨੂੰ ਕਿਹਾ ਸੀ ਵੀ ਹਾਂ ਮਤਲਬ ਮੇਰਾ ਛੋਟਾ ਨੇ ਪੂਰਾ ਨਾਮ ਹਰਮਿੰਦਰ ਸਿੰਘ ਦਾ ਛੋਟਾ ਹਰਮਨ ਹੈ ਵੀ ਹਰਮਨ ਇਹ ਮੇਰੇ ਕਾਲਜ ਇਦਾਂ ਆ ਵੀ ਕਾਲਜ ਦੇ ਨਾ ਵਿੱਚ ਜੇ ਆਪਾਂ 300 ਡਾਲਰ ਪੇ ਕਰ ਦਈਏ ਤੇ ਸਾਰਾ ਖਰਚਾ ਕਾਲਜ ਚੱਕੂਗਾ ਮੈਂ ਉਹ ਵੀ ਪੇ ਕੀਤਾ ਇਹਨੂੰ ਠੀਕ ਹੈ ਜੀ ਫਿਰ ਉਹਦੇ باوجود ਵੀ ਇਹਨੇ ਆਪਣੇ ਇਹਨਾਂ ਪਰਿਵਾਰ ਦੇ ਮੈਂਬਰਾਂ ਦੇ ਮਖਸ਼ੇ ਲੱਗ ਕੇ ਇਹਨੇ ਫਿਰ ਵੀ ਇਹ ਕਦਮ ਚੱਕਿਆ ਵੀ ਮੈਂ ਮਤਲਬ ਕਿ ਇੱਕ ਬੱਚੇ ਨੂੰ ਮਾਰ ਦੇਣਾ ਸਮਝੋ ਇਹ ਕੀਤਾ ਕੰਮ ਉਸ ਤੋਂ ਬਾਅਦ ਵੀ ਚਲੋ ਮੈਂ ਉਹ ਵੀ ਸਬਰ ਕੀਤਾ ਚਲੋ ਠੀਕ ਹੈ ਜੀ ਕੋਈ ਗੱਲ ਨਹੀਂ ਉਹ ਬਾਅਦ ਵੀ ਹੌਲੀ ਹੌਲੀ ਲਾਰੇ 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 ਦੇਖੋ ਕਿੰਨਾ ਟਾਈਮ ਲਾਉਂਦੀ ਰਹੀ ਮੈਨੂੰ ਹੌਲੀ ਹੌਲੀ ਮੈਂ ਉਹ ਵੀ ਚੱਲਦਾ ਗਿਆ ਉਦੋਂ ਲੰਮਾ ਸਮਾਂ ਪੈ ਗਿਆ ਵੇ ਸਰ ਲਾਰੇ ਵੀ ਕੋਈ ਗੱਲ ਨਹੀਂ ਆਪਾਂ ਥੋੜਾ ਜਿਹਾ ਰੁਕ ਜਾ ਪੀ ਮੈਂ ਹੁਣ ਅਪਲਾਈ ਕਰਦੇ ਆ ਮੇਰੀ ਪੀਆਰ ਪੈਣ ਵਾਲੀ ਆ ਮੇਰੇ ਹੋ ਠੀਕ ਕਦੀ ਮੇਰੀ ਸਪਲੀ ਆ ਗਈ ਆ ਇਹ ਹੁਣ ਮੇਰੇ ਇੱਕ ਐਰਕਾ ਮੇਰੀ ਸਪਲੀ ਕਲੀਅਰ ਹੋ ਜਾਣੀ ਆ ਮੇਰਾ ਸਮੈਸਟਰ ਕਲੀਅਰ ਹੋ ਗਿਆ ਤੇ ਫੇ ਮੈਂ ਆਪਣੇ ਪੇਪਰ ਅਪਲਾਈ ਕਰ ਦੇਣੇ ਆ ਮੈਨੂੰ ਪੀਆਰ ਮਿਲ ਜਾਣੀ ਆ ਅਜੇ ਮੈਂ ਪਰਮਨੈਂਟ ਰੈ residense ਨਹੀਂ ਆ ਉੱਥੇ ਮੇਰੇ ਕੋ ਹੈ ਨਾ ਇਦਾਂ ਦੇ ਲਾਰੇ ਲਾਉਂਦੀ ਰਹੀ ਠੀਕ ਹੈ ਜੀ ਸਰ ਚਲੋ ਜੀ ਮੈਂ ਵੀ ਇੱਥੇ ਭੋਲ ਝੰਟ ਜਿੱਦਾਂ ਤੁਹਾਨੂੰ ਪਤਾ ਹੀ ਹੈ ਜੀ ਆਪਨੇ ਕਿੰਨੀ ਕ ਆਪਾਂ ਨੂੰ ਨੋ ਲੈਜ ਇੱਥੇ ਦੇ ਠੀਕ ਹੈ ਜੀ ਇਦਾਂ ਦੇ ਲਾਰੇ ਲਾਉਂਦੇ ਰਹੇ ਤੇ ਉਹ ਮੈਨੂੰ ਸਰ ਹੁਣ ਇਦਾਂ 2017 ਚ ਲਾਸਟ ਵਾਰੀ ਮੈਂ ਮੈਨੂੰ ਇਹਨੇ ਕੀ ਹੋਇਆ ਪੀ ਅਪਲਾਈ ਕੀਤਾ ਮੈਂ ਉਹ ਮੈਂ ਤੁਹਾਨੂੰ ਦਊਗਾ ਪੇਪਰ ਸਾਰੇ ਜੋ ਵੀ ਆ ਉਦੋਂ ਕੀ ਹੋਇਆ ਮੈਨੂੰ ਉਹ ਐਕਚੁਅਲੀ ਉਹ ਅਪਲਾਈ ਨਹੀਂ ਕੀਤਾ ਗਿਆ ਉਦੋਂ ਇਹਨਾਂ ਨੇ ਮੇਰੇ ਨਾਲ ਗੇਮ ਖੇਡੀ ਠੀਕ ਆ ਗੇਮ ਖੇਡੀ ਐ ਵੀ ਸਾਰਾ ਮੇਰਾ ਮੈਡੀਕਲ ਕਰਾ ਕਰੂ ਕੇ ਸਾਰਾ ਕੁਝ ਕਰਾ ਕੇ ਮੇਰ ਕੋ ਮਤਲਬ ਕਿ ਸਾਰਾ ਕੁਝ ਮਤਲਬ ਸਾਇੰਸ ਨੂੰ ਕਿਹਾ ਮੈਨੂੰ ਇੰਨਾ ਕਿਹਾ ਵੀ ਆਪਣੇ ਚਾਂਸ ਚ ਲਿਆ ਵੀ ਅਸੀਂ ਇਹ ਕਾ ਪੇਪਰ ਇੰਡੀਆ ਤੋਂ ਨਹੀਂ ਅਪਲਾਈ ਕਰਨੇ ਐਰ ਕਹੀਂ ਕੈਨੇਡਾ ਤੋਂ ਅਪਲਾਈ ਕਰਨੇ ਆ ਠੀਕ ਹੈ ਜੀ ਕੈਨੇਡਾ ਤੋਂ ਅਪਲਾਈ ਕਰਨੇ ਆ ਤੇ ਤੂੰ ਇਦਾਂ ਕਰ ਸਾਨੂੰ ਸਾਰਾ ਕੁਝ ਆਪਣਾ ਜੋ ਵੀ ਤੇਰੇ ਡਾਕੂਮੈਂਟ ਵਗੈਰਾ ਹੈਗੇ ਆ ਸਾਨੂੰ ਸਕੈਨ ਕਰਕੇ ਸਾਨੂੰ ਭੇਜ ਦੇ ਹਾਂ ਕੈਨੇਡਾ ਤੋਂ ਹੀ ਅਪਲਾਈ ਕਰਦੇ ਆ ਮੈਂ ਕਿਹਾ ਚਲੋ ਠੀਕ ਹੈ ਜੀ ਲੁਧਿਆਣੇ ਤੋਂ ਸਰ ਮੈਂ ਆਪਣਾ ਨ ਕਰਵਾਇਆ ਮੈਡੀਕਲ ਜੋ ਵੀ ਸਾਰਾ ਕੁਝ ਮੇਰੇ ਕੋ ਰਸੀਦਾਂ ਪਈਆਂ ਸਨ ਸਾਰਾ ਕੁਝ ਮੈਂ ਅਟੈਚ ਕਰ ਲਿਆਂਗੇ ਠੀਕ ਹੈ ਨਾਲ ਆਪਾਂ ਠੀਕ ਹੈ ਜੀ ਤੇ ਉਸ ਤੋਂ ਬਾਅਦ ਇਹਨਾਂ ਨੇ ਸਰ ਫਿਰ ਵੀ ਮੈਨੂੰ ਬਾਅਦ ਚ ਮੈਂ ਇਹਨੂੰ ਪੁੱਛਦਾ ਰਿਹਾ ਵੀ ਹਾਂ ਕਿ ਕਿਦਾਂ ਵੀ ਮੇਰਾ ਰਿਜ਼ਲਟ ਕਿਨਾ ਦੋ ਤਿੰਨ ਮਹੀਨੇ ਬਾਅਦ ਵੀ ਹਾਂਜੀ ਕਿਦਾਂ ਵੀ ਹਾਂ ਹੁਣ ਆ ਗਿਆ ਰਿਜ਼ਲਟ ਇਹ ਮੈਨੂੰ ਫਿਰ ਵੀ ਫਿਰ ਲਾ ਲਾਉਂਦੀ ਰਹੀ ਅਜੇ ਨਹੀਂ ਆਇਆ ਅਜੇ ਨਹੀਂ ਆਇਆ ਉਹ ਪੈਂਡਿੰਗ ਜੀ ਦੇਈ ਜਾਂਦੇ ਆ ਪੈਂਡਿੰਗ ਜੀ ਦੇਈ ਜਾਂਦੇ ਆ ਉਸ ਤੋਂ ਬਾਅਦ ਸਿਰਫ ਇਹ ਨੇ ਮੈਨੂੰ ਬਿਲਕੁਲ ਹੀ ਚਾਰ ਸਵੇਰੋਂ ਬਲੌਕ ਕਰ ਦਿੱਤਾ ਠੀਕ ਹੈ ਚੱਕ ਹੁਣ ਹੋਣਾ ਸਰ ਕਰੋ ਕਰੋ ਹੁਣ ਕੀ ਹੋਇਆ ਵੀ ਸਰ ਇਹਨੇ ਸਾਰਾ ਹੀ ਬਲੌਕ ਕਰ ਦਿੱਤਾ ਮੈਨੂੰ ਜਦੋਂ ਫਿਰ ਜਦੋਂ ਮੈਨੂੰ ਹੋਇਆ ਨਾ ਭੀ ਹਾਂ ਭੀ ਯਾਰ ਹੁਣ ਤਾਂ ਮੈਨੂੰ ਮਤਲਬ ਕਿ ਯਾਰ ਇੱਕ ਬਹੁਤ ਸਥਾਲ تھا 6-6 ਮਹੀਨੇ ਨਹੀਂ ਫੋਨ ਕਰਦੀ ਹੈ ਨਾ ਫਿਰ ਯਾਰ ਮੇਰੇ ਵੀ ਸ਼ੱਕ ਪੈਦਾ ਹੋਇਆ ਫਿਰ ਇਹ ਹੌਲੀ ਹੌਲੀ ਮੈਂ ਵੀ ਉੱਥੋਂ ਮੇਰੇ ਦੋ ਯਾਰ ਦੋਸਤ ਮਿੱਤਰ ਵੇ ਉੱਥੇ ਰਹਿੰਦੇ ਆ ਕੈਨੇਡਾ ਉਹਨਾਂ ਨੂੰ ਫਿਰ ਕਿਹਾ ਵੀ ਮੈਂ ਕਿਹਾ ਯਾਰ ਇਦਾਂ ਇਦਾਂ ਕਰਕੇ ਉਹਨਾਂ ਕਿਉਂਕਿ ਉਹਨਾਂ ਨੇ ਵੀ ਇੱਕ ਦੋ ਵਾਰੀ ਇਹਦੀ ਮਦਦ ਕਰਕੇ ਕੀਤੀ ਸੀ ਕਿਉਂਕਿ ਮੈਂ ਇਹਨੂੰ ਕਿਹਾ ਇਹਨੂੰ ਲੋਡ ਪਈ ਸੀ ਉੱਥੇ ਵੀ ਇੱਕ ਵਾਰੀ 500 ਡਾਲਰ ਦੀ ਮੇਰਾ ਯਾਰ ਦੋਸਤ ਆ ਮਲਕੀਤ ਸ਼ਾਹਪੁਰ ਤੋਂ ਆ ਉਦਨਵਾਲ ਮੇਰੇ ਲੱਗ ਗਿਆ ਸਾਡੇ ਪਿੰਡ ਜੀ ਉਹ ਦੇ ਕੇ ਵੀ ਆਇਆ ਸੀ ਤੇ ਮੈਂ ਫਿਰ ਹੌਲੀ ਲਈ ਇਦਾਂ ਆਪਣੇ ਫਰੈਂਡਾਂ ਨੂੰ ਕਿਹਾ ਵੀ ਇਦਾਂ ਪਤਾ ਕਰੋ ਯਾਰ ਉਹ ਕਹਿੰਦੇ ਉਹਨਾਂ ਨੇ ਪਤਾ ਜਦੋਂ ਕੀਤਾ ਉਹ ਕਹਿੰਦੇ ਵੀ ਯਾਰ ਉਹ ਤੂੰ ਉੱਤੇ ਕਿਹੜੇ ਚੱਕਰ ਚ ਤੁਰਿਆ ਫਿਰਦਾ ਉਹਨੇ ਤਾਂ ਇੱਥੇ ਦੂਜੀ ਮੈਰਿਜ ਕੀਤੀ ਆ ਦੂਜੀ ਮੈਰਿਜ ਹੋ ਗਏ ਉਹਦਾ ਇੱਕ ਬੱਚਾ ਵੀ ਆ ਉਹ ਹੁਣ ਸਰ ਤੁਸੀਂ ਆਪ ਦੱਸੋ ਮੈਨੂੰ ਵੀ ਮੇਰੇ ਨਾਲ ਐਡਾ ਵੱਡਾ ਇਹ ਸਾਰੇ ਟੱਬਰ ਨੇ ਰਲ ਕੇ ਗੇਮ ਕੀਤੀ ਆ ਹੁਣ ਮੈਨੂੰ ਕੋਈ ਇਨਸਾਫ ਮਿਲੇ ਇਹਦਾ ਠੀਕ ਆ ਜੀ ਮੈਂ ਇਸ ਦੇ ਚੱਕਰ ਦੇ ਵਿੱਚ ਆਪਣੀ ਪੈੜੀ ਵੀ ਵੇਚ ਚੁੱਕਾ ਠੀਕ ਆ ਪਹਿਲਾਂ ਮੈਂ ਲਿਮਟ ਬਣਾ ਆਪਣਾ ਅੰਕੇ ਪਹਿਲੀ ਫੀਸ ਪੇ ਕਰਦਾ ਰਿਹਾ ਮੁੜ ਕੇ ਮੈਂ ਉਹ ਲਿਮਿਟ ਮੇਰੀ ਏਡੀ ਵੱਡੀ ਸੀ 15 ਲੱਖ ਦੀ ਉਹ ਤਰਦੀ ਨਹੀਂ ਸੀ ਉਹ ਉਹਨੂੰ ਲਿਮਿਟ ਨੂੰ ਲਾਉਣ ਦੇ ਲਈ ਪੈਲੀ ਵੇਚੀ ਦੋ ਕਿੱਲੇ ਹੁਣ ਸਰ ਮੈਂ ਮਜਬੂਰ ਹਾਂ ਤੇ ਮੈਂ ਸਰ ਇਹੀ ਮੈਡਮ ਡੀਐਸਪੀ ਨੂੰ ਵੀ ਬੇਨਤੀ ਕਰਾਂਗਾ ਵੀ ਪਲੀਜ਼ ਮੇਰੀ ਕਿਰਪਾ ਕਰਕੇ ਸਰ ਕੀ ਮੈਂ ਕੰਗੋਸ਼ਨਲ ਹੋ ਗਿਆ ਸਰ ਵੀ ਮੇਰੀ ਮੇਰੀ ਗੱਲ ਹੋਈ ਨੂੰ 6-7 ਸਾਲ ਹੋ ਚਲੇ ਜੀ ਹਾਂਜੀ ਮੈਂ ਇਹ ਦੇਖੋ ਨੰਬਰ ਲਿਆ ਮੁੰਡੇ ਕੋ ਮੈਂ ਆਖਿਆ ਵੀ ਮੈਨੂੰ ਨੰਬਰ ਦੇ ਮੈਂ ਪੁੱਛ ਕੇ ਵੇਖਾਂ ਮੈਂ ਆਖਿਆ ਰਾਜਮੀਤ ਵੀ ਤੂੰ ਕਿਉਂ ਨਹੀਂ ਕਰਦੀ ਕਰਤੇ ਸਹੀ ਇਹਦਾ ਕੁਛ ਨਾ ਕੁਛ ਹੋਣਾ ਤੇ ਕਹਿੰਦੀ ਵੀ ਮੇਰਾ ਕੋਈ ਲਿੰਕ ਨਹੀਂ ਤੁਹਾਡੇ ਨਾਲ ਹੈਗਾ ਤੇ ਨਾ ਕੋਈ ਮੇਰੇ ਨਾਲ ਮੁੜ ਕੇ ਗੱਲ ਕਰਿਓ ਨਾ ਮੈਂ ਤੁਹਾਡੇ ਨਾਲ ਕਰਨੀ ਬਸ ਮੇਰੇ ਨਾਲ ਆ ਗੱਲਾਂ ਕੀਤੀਆਂ ਮੈਂ ਮੁੜ ਕੇ ਕੋਈ ਗੱਲਬਾਤ ਹੀ ਨਹੀਂ ਕੀਤੀ ਨਾ ਮੈਂ ਮੁੜ ਕੇ ਇਹਨੂੰ ਫੋਨ ਕੀਤਾ ਮੈਂ ਕਿਹਾ ਹਰਮਨ ਇਦਾਂ ਕਹਿੰਦੀ ਮੈਨੂੰ ਕਹਿੰਦਾ ਕੋਈ ਨਹੀਂ ਮੰਮੀ ਮੈਂ ਕਿਸੇ ਜੀ ਰਿਸ਼ਤੇਦਾਰ ਕੋ ਨਾ ਕਦੀ ਗਈ ਤੇ ਨਾ ਮੈਂ ਕਿਸੇ ਨਾਲ ਗੱਲ ਕੀਤੀ ਆਦਮੀ ਮੇਰਾ ਸਿਰਤੇ ਨਹੀਂ ਮੈਂ ਕਿਤੇ ਗਈ ਨਹੀਂ ਅਹੀਂ ਅਨਸਾਫੀ ਮੰਗਦੇ ਆ ਜੀ ਜੋ ਸਾਡਾ ਲੱਗਾ ਲਾਣਾ ਸਾਨੂੰ ਸਾਡਾ ਦੇ ਦੇ ਜੋ ਮੁੰਡੇ ਦੀ ਜ਼ਿੰਦਗੀ ਦਾ ਬਰਬਾਦ ਕੀਤੀ ਉਹਦਾ ਹਰਜਾਨਾ ਭਰ ਦਵੇ ਸਾਨੂੰ ਸਾਨੂੰ 14 ਸਾਲ ਹੋ ਗਏ ਵੇਟ ਕਰਦੇ ਆ ਨੂੰ ਸਾਡਾ ਵੀ ਕੋਈ ਸੋਚ ਲਵੇ ਅਹੀਂ ਤੇ ਇਹੋ ਚਾਹੁੰਦੇ ਆ